ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪਾਂ ਭੈਣ ਭਰਾਵਾਂ ਦੇ ਕੇਸਾਂ ਦੇ ਵਿੱਚ ਹੱਥ ਮਾਰਨੇ ਆਂ, ਜਿਨ੍ਹਾਂ ਦੇ ਕੇਸ ਝੜ ਜਾਂਦੇ ਆ ਜਾਂ ਜਿਨ੍ਹਾਂ ਦੇ ਕੇਸਾਂ ਦੇ ਵਿੱਚ ਕਟਿੰਗ ਹੁੰਦੀ ਹੈ। ਸਾਡੇ ਬਾਬਾ ਜੀ ਦੀ ਕਟਿੰਗ, ਦਾੜ੍ਹੀ ਕਟਿੰਗ ਹੋਣ ਲੱਗ ਗਈ ਸੀ ਤੇ ਕਰਦਾ ਕੁਦਰਤ ਵੱਲੋਂ ਵਾਲ ਹੀ ਹੈ। ਤੇ ਬਾਬਾ ਜੀ ਨੂੰ ਵੀ ਆਪਾਂ ਪੁੱਛਾਂਗੇ ਵੀ ਕਟਿੰਗ ਕਿਵੇਂ ਹੁੰਦੀ ਸੀ। ਬਾਬਾ ਜੀ, ਕਟਿੰਗ ਕਿਵੇਂ ਹੋ ਜਾਂਦੀ ਸੀ?
ਆਪਣੇ ਜੀ ਪਤਾ ਨਹੀਂ ਲੱਗਦਾ ਕਿੱਦਾਂ ਹੋ ਜਾਂਦੀ ਸੀ ਵੀ ਜਿੱਦਾਂ ਨਾ ਖਾਰਸ਼ ਹੁੰਦੀ ਸੀ ਜੀ ਤੇ ਕਟਿੰਗ ਹੋ ਜਾਂਦੀ ਆਪਣੇ ਆਪ, ਤੇ ਲੋਕਾਂ ਨੂੰ ਇਹ ਵੀ ਮਹਿਸੂਸ ਹੁੰਦਾ ਸੀ ਵੀ ਕਿਤੇ ਬਾਬਾ ਜੀ
ਵੀ ਕਟਿੰਗ ਕਰਦੇ ਨੇ, ਹਾਂਜੀ, ਹਾਂਜੀ। ਦਾੜ੍ਹੀ ਕਟਿੰਗ ਕਰਦੇ ਨੇ।
ਤੇ ਹਾਂਜੀ, ਅਸੀਂ ਗੁਰਦੁਆਰਾ ਦੂਖਨਿਵਾਰਨ ਸਾਹਿਬ ਤੋਂ ਗ੍ਰੰਥੀ ਸਿੰਘ ਜੀ, ਤੇ ਜਦੋਂ ਆਪਣੇ ਆਪ ਨੂੰ ਵੀ ਬਹੁਤ ਸ਼ਰਮ ਮਹਿਸੂਸ ਹੁੰਦੀ, ਡਿਊਟੀ ਕਰਨ ਨੂੰ ਜੀਅ ਨਹੀਂ ਕਰਦਾ ਵੀ ਡਿਊਟੀ ਮਤਲਬ ਬਦਲ ਲਈਏ ਜਾਂ ਮਤਲਬ, ਹਾਂਜੀ।
ਵੇਖੋ, ਸਾਡੇ ਗੁਰਮੁਖ ਜੀ ਬਾਣੀ ਪੜ੍ਹਨ ਵਾਲੇ ਐ, ਜਦੋਂ ਡਿਊਟੀਆਂ ਕਰਦੇ ਨੇ ਜਿਹੜੇ ਜੀ, ਉਹਨਾਂ ਦਾ ਦਾੜ੍ਹਾ ਜੇ ਝੜਨ ਲੱਗ ਜੇ ਜਾਂ ਕਟਿੰਗ ਹੋਣ ਲੱਗ ਜੇ, ਫਿਰ ਸ਼ਰਮ ਆਉਂਦੀ ਹੈ, ਡਿਊਟੀ ਕਰਨ ਨੂੰ ਦਿਲ ਨਹੀਂ ਕਰਦਾ। ਤੇ ਇਸ ਤਰ੍ਹਾਂ ਹੀ ਸਾਡੇ ਇਹ ਵੀਰ ਜਿਵੇਂ ਕਹਿੰਦਾ ਹੈ ਕਟਿੰਗ ਹੁੰਦੀ ਹੈ, ਇਸ ਤਰ੍ਹਾਂ ਹੀ ਇੱਕ ਸਾਡੇ ਕੋਲ ਮਜ਼ਦੂਰ ਵੀਰ ਆਇਆ ਤੇ ਉਹ ਕਹਿੰਦਾ, "ਬਾਬਾ ਜੀ, ਜਦੋਂ ਮੈਂ ਅੱਡੇ ਤੇ ਖਲੋਨਾ ਵਾਂ ਤੇ ਮੇਰੇ ਕੋਲੋਂ ਦੂਰ ਹਟ ਜਾਂਦੇ ਐ, ਮੇਰੀਆਂ ਅੱਖਾਂ ਦੇ ਭਰੱਟੇ ਵੀ ਚਲੇ ਗਏ ਐ।" ਉਹਦੀਆਂ ਅੱਖਾਂ ਦੇ ਭਰੱਟੇ ਵੀ ਚਲੇ ਗਏ ਸੀ, ਉਹਦੀਆਂ ਦਾੜ੍ਹੀ ਵੀ ਚਲੀ ਗਈ, ਉਹਦੇ ਸਿਰ ਦੇ ਵਾਲ ਵੀ ਚਲੇ ਗਏ। ਤੇ ਜਦੋਂ ਉਹ ਬੰਦਿਆਂ ਦੇ ਕੋਲ ਖਲੋਂਦਾ ਸੀ ਤੇ ਉਹ ਦੁਨੀਆ ਵਾਲੇ ਉਹਨੂੰ ਪਾਗਲ ਸਮਝਦੇ ਸੀ ਵੀ ਇਹ ਪਾਗਲ ਹੈ, ਤੇ ਇਹ ਉਹ ਪਰ੍ਹਾਂ ਹੋ ਕੇ ਖਲੋ ਜਾਂਦੇ ਸੀ। ਉਹਨੂੰ ਵਿਚਾਰੇ ਨੂੰ ਦਿਹਾੜੀ ਨਹੀਂ ਸੀ ਮਿਲਦੀ। ਹੈ ਉਹ ਸੂਰੋਂ ਪਿੰਡ ਦਾ ਸੀ, ਅੱਜ ਉਹਨੂੰ ਦਿਹਾੜੀ ਮਿਲਦੀ ਹੈ। ਅੱਜ ਉਹ ਮਿਹਨਤ ਸਾਡੇ ਕੋਲ ਆਪਣੀ ਪਹੁੰਚਾ ਕੇ ਜਾਂਦਾ, ਕਹਿੰਦਾ, "ਬਾਬਾ ਜੀ, ਜੋ ਤੁਹਾਡੀ ਮਿਹਨਤ ਹੈ, 150 ਰੁਪਈਆ ਮੈਂ ਦੇ ਕੇ ਜਾਣੀ ਹੈ।" ਭਾਈ, ਅੱਜ ਉਹਨੂੰ ਮਜ਼ਦੂਰੀ ਮਿਲਣ ਲੱਗ ਗਈ ਹੈ। ਜਿਵੇਂ ਇਹ ਬਾਬਾ ਜੀ ਕਹਿ ਰਹੇ ਨੇ ਕਿ ਸਾਡੀ ਡਿਊਟੀ ਕਰਨ ਨੂੰ ਦਿਲ ਨਹੀਂ ਕਰਦਾ, ਇਸ ਤਰ੍ਹਾਂ ਹੀ ਹੁੰਦਾ ਭਾਈ। ਜਦੋਂ ਕਟਿੰਗ ਹੁੰਦੀ ਹੈ, ਫਿਰ ਭੈਣ ਭਰਾਵਾਂ ਦੇ ਕੇਸਾਂ ਦੇ ਵਿੱਚ ਰੋਗ ਲੱਗ ਜਾਂਦਾ ਹੈ। ਉਸੇ ਰੋਗ ਨੂੰ ਅਸਾਂ ਕੱਢਣੇ ਆਂ ਤੇ ਕੱਢਣੇ ਅਸਾਂ ਆਪਣੇ ਸਤਿਗੁਰ ਦੇ ਸਹਾਰੇ ਆਂ ਭਾਈ, ਚਾਕਰ ਆਂ। ਬਾਣੀ ਕਹਿੰਦੀ ਹੈ, "ਲਾਏ ਚਿਤ ਕਰ ਚਾਕਰੀ, ਮਨ ਨਾਮ ਕਰ ਕਾਮ, ਬਨ ਬੰਧੀਆਂ ਕਰ ਧਰਾਵਣੀ, ਤਾਂ ਕੋ ਆਖੈ ਧੰਨ, ਨਾਨਕ ਵੇਖੈ ਨਦਰ ਕਰ, ਚੜ੍ਹੇ ਚੌਗੁਣ ਵੰਨ।" ਜਦੋਂ ਸੂਰਜ ਚੜ੍ਹਿਆ ਕਰਦਾ ਹੈ, ਦਿਖਦਾ ਕਰ ਭਾਈ, ਦਿਖਦਾ ਹੈ। ਜਦੋਂ ਸੂਰਜ ਚੜ੍ਹਦਾ ਹੈ, ਉਦੋਂ ਰੋਸ਼ਨੀ ਹੋ ਜਾਂਦੀ ਹੈ। ਅੱਜ ਸਿਮਰਨ ਕਰਨ ਲੱਗਿਆਂ ਦੁਨੀਆ ਕਹਿੰਦੀ ਹੈ, ਭਾਈ ਅੱਖਾਂ ਬੰਦ ਕਰਨੇ ਆਂ ਤੇ ਅੰਦਰ ਹਨੇਰਾ ਹੈ। ਭਾਈ, ਅੱਜ ਹਨੇਰਾ ਤੁਹਾਨੂੰ ਨਜ਼ਰ ਆਉਂਦਾ ਹੈ, ਸਿਮਰਨ ਕਰਿਆ ਕਰੋ, ਉਹ ਸੂਰਜ ਵੀ ਚੜ੍ਹ ਜਾਣਾ ਹੈ ਇੱਕ ਦਿਨ ਅੰਦਰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।